ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਘੁਮਾਉਂਦੇ ਹਾਂ ਆਪਣਾ ਪਿੰਡ। ਪਿੰਡ ਹੈ ਜੀ Moranwali, ਜ਼ਿਲ੍ਹਾ ਹੈਗਾ ਆ ਫਰੀਦਕੋਟ। ਲਓ ਜੀ, ਆਪਾਂ ਪਿੰਡ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਸਭ ਤੋਂ ਪਹਿਲਾਂ ਚੱਲਦੇ ਹਾਂ ਆਪਾਂ ਗੁਰੂ ਘਰ। ਇਹ ਹੈ ਜੀ ਆਪਣੇ ਪਿੰਡ ਦਾ ਗੁਰੂ ਘਰ, ਜੋ ਕਿ ਬਹੁਤ ਹੀ ਸੋਹਣਾ ਗੁਰੂ ਘਰ ਬਣਿਆ ਹੋਇਆ। ਆਪਣੇ ਪਿੰਡ 'ਚ ਇੱਕ ਖਾਸੀਅਤ, ਆਪਣੇ ਪਿੰਡ ਇੱਕ ਹੀ ਗੁਰੂ ਘਰ ਬਣਿਆ ਹੋਇਆ ਤੇ ਸਾਰੇ ਲੋਕ ਮਿਲ ਵਰਤ ਕੇ ਚੱਲਦੇ ਆ ਤੇ ਬਹੁਤ ਸੋਹਣਾ ਗੁਰੂ ਘਰ ਬਣਾਇਆ। ਸਾਰੇ ਪਿੰਡ ਦੇ ਸੰਯੋਗ ਨਾਲ ਬਣਿਆ ਹੋਇਆ ਗੁਰੂ ਘਰ ਆ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ, ਬਹੁਤ ਖੁੱਲ੍ਹਾ ਡੁੱਲਾ ਗੁਰੂ ਘਰ ਆ। ਤੇ ਇਹ ਆ ਜੀ ਆਪਣੇ ਪਿੰਡ ਦਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਤੇ ਇਹਦੇ ਨਾਲ ਹੀ ਹੈਗੀ ਹੈ ਜੀ ਵੈਲਡਿੰਗ ਦੀ ਦੁਕਾਨ ਤੇ ਇੱਕ ਪਾਸੇ ਹੈਗੀ ਹੈ ਚੱਕੀ। ਇਹ ਧਰਵਿੰਦਰ ਸਿੰਘ ਦੀ ਵੈਲਡਿੰਗ ਵਾਲੀ ਦੁਕਾਨ ਆ ਤੇ ਆਸ ਨਾਲ ਹੀ ਉਹਦੇ ਚੱਕੀ ਆ ਉਹਨਾਂ ਦੀ ਆਟੇ ਵਾਲੀ। ਇੱਧਰ ਹੈਗਾ ਜੀ ਸੀਨੀਅਰ ਸੈਕੰਡਰੀ ਸਕੂਲ Moranwali। ਤੇ ਚਲੋ ਆਪਾਂ ਤੁਹਾਨੂੰ ਹੁਣ ਵਿੱਚੋਂ ਸਕੂਲ ਦਿਖਾਉਣੇ ਆ। ਇਹ ਹੈਗਾ ਜੀ ਸੀਨੀਅਰ ਸੈਕੰਡਰੀ ਸਕੂਲ। ਵਿੱਚੋਂ ਦੇਖੋ ਬਹੁਤ ਸੋਹਣਾ ਬਣਿਆ ਹੋਇਆ, ਵਧੀਆ ਪਾਰਕ ਬਣਿਆ ਹੋਇਆ ਤੇ ਵੇਖੋ ਬਹੁਤ ਖੁੱਲ੍ਹਾ ਡੁੱਲਾ ਸਕੂਲ ਬਣਿਆ ਹੋਇਆ। ਤੇ ਇੱਥੋਂ ਦਾ ਸਟਾਫ ਬਹੁਤ ਵੀ ਵਧੀਆ ਸਟਾਫ ਆ ਤੇ ਆਸੇ ਪਾਸੇ ਦੇ ਪਿੰਡਾਂ ਦੇ ਜਵਾਕ ਬਹੁਤ ਆਉਂਦੇ ਆ ਪੜ੍ਹਨੇ। ਪਲੱਸ ਟੂ ਤੱਕ ਬਣਿਆ ਹੋਇਆ ਸਕੂਲ ਆ। ਤੇ ਇੱਧਰ ਹੈਗਾ ਜੀ ਪ੍ਰਾਇਮਰੀ ਸਕੂਲ। ਇਹ ਸਕੂਲ ਤਾਂ ਬਹੁਤ ਹੀ ਸੋਹਣਾ ਬਣਾਇਆ ਬਣਾਇਆ ਗਿਆ। ਇਹ ਸਭ ਇਸ ਸਕੂਲ ਦੇ ਸਟਾਫ ਦੀ ਮਿਹਰਬਾਨੀ ਆ, ਜੋ ਉਹਨਾਂ ਨੇ ਇੰਨੀ ਮਿਹਨਤ ਨਾਲ ਇੰਨਾ ਸੋਹਣਾ ਤੇ ਸਾਫ ਸੁਥਰਾ ਸਕੂਲ ਬਣਾਇਆ। ਇੱਧਰ ਫੁੱਲ ਬੂਟੇ ਲਾਏ ਆ, ਬਹੁਤ ਸੋਹਣਾ ਬਣਾਇਆ। ਇੱਧਰ ਪਾਰਕ ਦੀ ਤਿਆਰੀ ਹੋ ਰਹੀ ਹੈ ਬਣਾਉਣ ਦੀ। ਆਹ ਦੇਖੋ ਫੁੱਲ ਫੁੱਲ ਲਾਏ ਪਏ ਆ ਤੇ ਸਾਹਮਣੇ ਗੁਰੂ ਘਰ ਆ ਸਕੂਲ ਦੇ। ਇੱਧਰ ਦੇਖੋ ਬਹੁਤ ਸੋਹਣਾ ਸਕੂਲ, ਬਹੁਤ ਹੀ ਸੋਹਣਾ ਸਕੂਲ ਬਣਾਇਆ। ਬਹੁਤ ਮਿਹਰਬਾਨੀ ਸਟਾਫ ਸਾਰੇ ਦੀ ਜੋ ਇੰਨੀ ਮਿਹਨਤ ਕਰਦਾ। ਇੱਧਰ ਹੈ ਜੀ ਆਪਣੇ ਮਾਈ ਭੀਖਾ ਸ਼ਹੀਦਨੀ ਦੀ ਜਗ੍ਹਾ। ਇਹ ਜਗ੍ਹਾ ਬਹੁਤ ਹੀ ਸ਼ਕਤੀ ਵਾਲੀ ਜਗ੍ਹਾ, ਮਾਈ ਭੀਖਾ ਸ਼ਹੀਦਨੀ ਦੀ ਜਗ੍ਹਾ। ਆਸੇ ਪਾਸੇ ਪਿੰਡਾਂ ਦੇ ਲੋਕ ਵੀ ਬਹੁਤ ਸ਼ਰਧਾ ਨਾਲ ਮੱਥਾ ਟੇਕਣ ਆਏ ਵੀਰਵਾਰ ਆਉਂਦੇ ਆ, ਬਹੁਤ ਲੋਕੀ ਮੰਨਦੇ ਆ। ਬਹੁਤ ਸ਼ਕਤੀ ਵਾਲੀ ਜਗ੍ਹਾ ਮਾਈ ਭੀਖਾ ਸ਼ਹੀਦਨੀ ਦੀ। ਲਓ ਜੀ, ਇਹ ਆ ਜੀ ਆਪਣੇ ਪਿੰਡ ਦਾ ਪੰਚਾਇਤ ਘਰ। ਇਹ ਪੰਚਾਇਤ ਘਰ ਆਪਣੇ ਪਿੰਡ ਦੇ ਜਮਾਂ ਬਿਲਕੁਲ ਵਿਚਾਲੇ ਬਣਿਆ ਹੋਇਆ, ਬਹੁਤ ਵਧੀਆ ਬਣਿਆ ਹੋਇਆ। ਤੇ ਇੱਧਰ ਆ ਲਓ ਜੀ, ਇੱਧਰ ਆਪਣੇ ਭਰਾ ਤਾਸ਼ ਖੇਡ ਰਹੇ ਸੀਗੇ ਛੱਪੜ ਦੇ ਉੱਤੇ। ਬਹੁਤ ਵਧੀਆ ਜਗ੍ਹਾ ਬਣੀ ਹੋਈ ਆ। ਇੱਥੇ ਲਾਇਬ੍ਰੇਰੀ ਵੀ ਬਣੀ ਹੋਈ ਆ, ਫੱਟਾ ਰੱਖਿਆ ਹੋਇਆ ਤੇ ਉੱਤੇ ਛੱਤ ਪਾਈ ਹੋਈ ਹੈ। ਬਹੁਤ ਵਧੀਆ ਸਾਫ਼ ਸੁਥਰੀ ਜਗ੍ਹਾ ਬਣਾਈ ਹੋਈ ਹੈ ਬਾਈਆਂ ਨੇ। ਇਹਦੇ ਰੰਗ ਰੂੰਗ ਕਰਕੇ ਬਹੁਤ ਸੋਹਣੇ ਕੁਰਸੀਆਂ ਕਾਸੀਆਂ ਲੱਗੀਆਂ, ਲਾਇਬ੍ਰੇਰੀ ਬਣੀ ਆ, ਦਰਖਤ ਬਹੁਤ ਸੋਹਣੇ ਲੱਗੇ ਆ। ਬਹੁਤ ਵਧੀਆ ਜਗ੍ਹਾ ਬੈਠਣਾ ਤੇ ਇੱਥੇ ਬਾਈ ਬਜ਼ੁਰਗ ਬਹਿੰਦੇ ਤਾਸ਼ ਖੇਡਦੇ ਆ। ਇੱਧਰ ਬਜ਼ੁਰਗ ਪੱਠੇ ਲਈ ਜਾ ਰਿਹਾ ਸੀ ਰੇਹੜੀ ਪੱਠਿਆਂ ਵਾਲੀ। ਤੇ ਹੁਣ ਚੱਲਦੇ ਆਪਾਂ ਸੰਦੀਪ ਸਿੰਘ ਦੀ ਵਰਕਸ਼ਾਪ। ਇਹ ਆ ਜੀ ਸੰਦੀਪ ਸਿੰਘ ਦੀ ਵਰਕਸ਼ਾਪ, ਆਪਣੇ ਭਰਾ ਦੀ, ਬਹੁਤ ਵਧੀਆ ਭਰਾ ਆਪਣਾ। ਤੇ ਇੱਧਰ ਨਾਲ ਹੀ ਗਿੰਦਾ ਸਿੰਘ ਖੜਿਆ। ਤੇ ਹੁਣ ਚੱਲਦੇ ਆਪਾਂ ਦਰੋਗਾ ਸਿੰਘ ਦੀ ਦੁਕਾਨ ਤੇ। ਬਾਈ ਜੀ, ਇਹ ਦਰੋਗੇ ਸਿੰਘ ਦੇ ਪਕੌੜੇ, ਬ੍ਰੈਡ ਪਕੌੜੇ ਬਹੁਤ ਹੀ ਸਵਾਦ ਹੁੰਦੇ ਆ। ਜਿਹੜਾ ਬੰਦਾ ਮਿਸ ਕਰਦਾ ਕਮੈਂਟ ਜ਼ਰੂਰ ਕਰੇ। ਬਹੁਤ ਵਧੀਆ ਪਕੌੜੇ ਬ੍ਰੈਡ ਬਣਾਉਂਦਾ। ਲਓ ਜੀ, ਇੱਧਰ ਆਪਾਂ ਆ ਗਏ ਹਾਂ। ਬਾਬਾ ਬੱਕਰੀਆਂ ਚਾਰ ਰਿਹਾ ਸੀ। ਮੈਂ ਬਾਬੇ ਨੂੰ ਕਿਹਾ ਬਾਬਾ ਵੀਡੀਓ ਬਣਾ ਲਈਏ। ਬਾਬਾ ਕਹਿੰਦਾ ਬਣਾਓ ਪੁੱਤਰੋ, ਕੋਈ ਚੱਕਰ ਨਹੀਂ। ਇਹਦੇ ਸਾਹਮਣੇ ਦਰਵਾਜ਼ਾ, ਬਹੁਤ ਸੋਹਣਾ ਦਰਵਾਜ਼ਾ ਬਣਿਆ ਹੋਇਆ, ਬਹੁਤ ਪੁਰਾਣਾ ਬਣਿਆ ਹੋਇਆ ਤੇ ਬਹੁਤ ਹੀ ਸੋਹਣਾ ਲੱਗ ਰਿਹਾ। ਵੇਖੋ ਰੰਗ ਕੀਤਾ।
ਲਓ ਜੀ, ਹੁਣ ਆਪਾਂ ਪਿੰਡ ਦੇ ਵਿਚਕਾਰ ਐਂਟਰ ਹੋ ਚੁੱਕੇ ਹਾਂ ਤੇ ਇੱਧਰ ਬਾਈ ਰੇਹੜੀ ਰੋੜੀ ਲਿਆਂਦਾ ਸੀਗਾ ਤੇ ਹੁਣ ਇੱਧਰ ਬਾਈ ਆਪਣੇ ਗੋਲ ਗੱਪਿਆਂ ਦੀ ਰੇਹੜੀ ਲੱਗੀ ਆ, ਆਪਣੇ ਪਿੰਡ ਦਾ ਹੀ ਆ ਭਰਾ, ਬਹੁਤ ਵਧੀਆ ਗੋਲ ਗੱਪੇ ਹੁੰਦੇ ਆ। ਲਓ ਜੀ, ਹੁਣ ਆਪਾਂ ਉੱਪਰ ਗਏ। ਇਹ ਆ ਜੀ ਲਾਸਟ ਸ਼ਾਂਤੀ ਨਿਵਾਸ, ਜਿੱਥੇ ਸਭ ਕੁਛ ਆ ਕੇ ਸਭ ਕੁਛ ਮੁੱਕ ਜਾਂਦਾ, ਸਭ ਕੁਝ ਇੱਥੇ ਰਹਿ ਜਾਂਦਾ। ਆਪਣੀ ਵੀਡੀਓ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਨਾਲ। ਸਤਿ ਸ਼੍ਰੀ।